ਸਤਿ ਸ਼੍ਰੀ ਅਕਾਲ ਬਾਈ ਜੀ। ਫਰੀਦਕੋਟ ਜ਼ਿਲ੍ਹੇ ਦੇ ਪਿੰਡ ਬਹਿਬਲ ਕਲਾਂ ਵਿੱਚ ਪੰਜ ਜਾਨਵਰ ਵਿਖਾਉਣੇ ਆ ਵਿਕਰੀ ਵਾਲੇ। ਇੱਕ ਤਾਜ਼ੀ ਸੂਈ ਮੱਝ ਹਫਤੇ ਦੀ ਤੇ ਚਾਰ ਬਾਈ ਜੀ ਤੋਕੜਾਂ ਝੋਟੀਆਂ, ਕੁਛ ਵਿੱਚੋਂ ਬਣੀਆਂ ਹੋਈਆਂ, ਕੋਈ ਮਹੀਨੇ ਦੀ ਬਣੀ ਹੈ, ਕੋਈ ਇੱਕ ਮਹੀਨਾ ਤੇ ਦਸ ਦਿਨਾਂ ਦੀ ਬਣੀ ਹੈ ਤੇ ਇੱਕ ਕੱਲੀ ਤੋਕੜ ਹੈ ਬਾਈ ਜੀ, ਥੋੜ੍ਹੇ ਚਿਰ ਦੀ ਸੂਈ ਆ। ਬੱਚੇ ਚਾਰਾਂ ਮਗਰ ਹੈਗੇ ਆ। ਸ਼ੁਰੂਆਤ ਕਰਦੇ ਹਾਂ ਜੀ ਇਹ ਤਾਜ਼ੀ ਸੂਈ ਮੈਂਹ ਤੋਂ। ਚੌਥਾ ਸੂਆ ਮੈਂਹ ਸੂਈ ਹੈ, ਮਗਰ ਕੱਟੀ ਬਹੁਤ ਚੰਗੀ ਮੋਹਰਾ ਨਸਲ ਦੀ ਆਈ ਹੈ ਬਾਈ ਜੀ। ਕੱਦ ਕਾਠ ਦੇਖੋ ਕੱਟੀ ਦਾ, ਹਜੇ ਹਫਤੇ ਦੀ ਕੱਟੀ ਹੈ ਤੇ ਕੱਦ ਖੁਰਲੀ ਨਾਲੋਂ ਵੀ ਉੱਚਾ ਟੱਪ ਰਿਹਾ ਆ। ਮੈਂਹ ਹੈ ਜੀ, ਸਿੰਗਾਂ ਸੁੰਗਾਂ ਦੀ ਬਹੁਤ ਸੋਹਣੀ, ਗੋਲ ਸਿੰਗ ਹੈ ਤੇ ਕੱਦ ਬਹੁਤ ਜ਼ਿਆਦਾ ਆ ਮੈਂਹ ਦਾ ਜੀ। ਬਾਡੀ ਬੂਡੀ ਬਹੁਤ ਚੰਗੀ, ਖੁੱਲ੍ਹੀ ਬਾਡੀ ਦੀ ਆ, ਪਿੱਠ ਬੜੀ ਚੰਗੀ ਹੈ। ਹਵਾਨਾ ਦੇਖ ਸਕਦੇ ਹੋ, ਬਹੁਤ ਖੁੱਲ੍ਹਾ ਹਵਾਨਾ ਤੇ ਥਣ ਬਹੁਤ ਸੋਹਣਾ ਮੁੱਠ ਵਾਲਾ ਲੱਗਿਆ ਹੋਇਆ। ਹਜੇ ਹਫਤੇ ਦੀ ਸੂਈ ਹੈ ਤੇ ਦੁੱਧ ਇਸ ਟਾਈਮ ਜੀ ਬਾਰਾਂ ਕਿੱਲੋ ਤਿਆਰ ਹੈ ਇਸ ਮੱਝ ਥੱਲੇ। ਸੇਵਾ ਦੇ ਮੁਤਾਬਕ ਇਹ ਮੱਝ ਦੁੱਧ ਸੋਲਾਂ ਤੋਂ ਸਤਾਰਾਂ ਕਿੱਲੋ ਚਵਾ ਸਕਦੀ ਹੈ, ਬਾਕੀ ਸੇਵਾ ਤੇ ਮੁਨੱਸਰ ਹੈ। ਆਹ ਦੋ ਨੰਬਰ ਤੇ ਝੋਟੀ ਤੋਕੜ ਨੀਲੀ ਰਾਵੀ ਦੇ ਵਿੱਚ ਪੈਂਦੀ ਹੈ, ਬਿੱਲੀਆਂ ਅੱਖਾਂ, ਸਿੰਗੀ ਬਹੁਤ ਸੋਹਣੀ ਲੱਗੀ ਹੋਈ ਹੈ, ਗੋਲ ਸਿੰਗ। ਦੂਜਾ ਸੂਆ ਸੂਈ ਹੋਈ ਹੈ ਜੀ। ਮਗਰ ਇਸ ਝੋਟੀ ਦੇ ਕੱਟਾ। ਥਣ ਲੇਵੇ ਦੀ ਬਹੁਤ ਪੱਧਰ ਸ਼ੌਕੀਨ ਹੈ, ਸੋਹਣੀ ਹੈ। ਥਣ ਦੇਖ ਸਕਦੇ ਹੋ ਕਿੰਨਾ ਸੋਹਣਾ ਲੱਗਿਆ ਹੋਇਆ। ਪਿੱਠ ਪੁੱਠ ਬਹੁਤ ਚੰਗੀ ਹੈ ਤੇ ਕੱਦ ਵੀ ਚੰਗਾ ਹੈ ਝੋਟੀ ਦਾ। ਹੁਣ ਇਸ ਝੋਟੀ ਨੂੰ ਤੋਰ ਕੇ ਦਿਖਾਉਣੇ ਆ। ਲੈ ਫੜੀ ਬਣਾਈ, ਮੈਂ ਤੋਰਦਾ। ਦੁੱਧ ਇਸ ਟਾਈਮ ਇਸ ਝੋਟੀ ਕੋਲੇ ਅੱਠ ਕਿਲੋ ਆ ਬਾਈ ਜੀ, ਮਿਣਮਾ ਅੱਠ ਕਿਲੋ ਦੁੱਧ ਤਿਆਰ ਹੈ। ਚਵਾਈ ਦੀ ਇੱਕ ਨੰਬਰ ਹੈ, ਪੋਲੀ ਧਾਰ ਹੈ। ਆਹ ਬੱਚਾ ਇਹਦੇ ਮਗਰ ਆ। ਆਹ ਦੋ ਨੰਬਰ ਤੇ ਜਿਹੜਾ ਕੱਟਾ ਖੜਾ ਹੈ, ਇਹ ਵੀ ਨੀਲੀ ਰਾਵੀ ਦੇ ਵਿੱਚ ਪੈਂਦਾ।
ਥਣ ਲੇਵੇ ਦੀ ਬਹੁਤ ਚੰਗੀ ਹੈ। ਆਹ ਦੋ ਨੰਬਰ ਤੇ ਬਹੁਤ ਸ਼ੌਕੀਨ ਝੋਟੀ ਆ, ਪਿਓਰ ਮੋਹਰਾ ਨਸਲ ਦੀ ਹੈ। ਥਣ ਲੇਵੇ ਦੀ ਇਹ ਵੀ ਬਹੁਤ ਸਾਫ਼ ਹੈ। ਇਹਦੇ ਕੋਲ ਵੀ ਅੱਠ ਕਿਲੋ ਦੁੱਧ ਤਿਆਰ ਹੈ। ਕੱਦ ਕਾਠ ਚੰਗਾ ਹੈ, ਪਿੱਠ ਪੁੜਾ ਬਹੁਤ ਚੰਗਾ ਹੈ। ਸਿੰਗੀ ਦਿਖਾਈ ਕਿੰਨੀ ਸ਼ੌਕੀਨ ਹੈ ਝੋਟੀ ਦੀ। ਬੂਥੀ ਦੇਖ ਸਕਦੇ ਹੋ ਜੀ, ਸਿੰਗੀ ਸੁੰਗੀ ਬਹੁਤ ਸ਼ੌਕੀਨ ਹੈ। ਤੇ ਅੱਠ ਕਿਲੋ ਦੁੱਧ, ਇਹਦੇ ਮਗਰ ਵੀ ਬਾਈ ਜੀ ਕੱਟਾ ਹੈ। ਇਹ ਵੀਹ ਦਿਨਾਂ ਦੀ ਬਣੀ ਹੋਈ ਹੈ। ਥਣ ਦੇਖ ਸਕਦੇ ਹੋ ਕਿੰਨਾ ਸੋਹਣਾ ਮੁੱਠੀ ਵਾਲਾ ਲੱਗਾ ਹੋਇਆ, ਠੰਡੀਆਂ ਸੀਲ ਹੈ। ਤੋਰ ਕੇ ਵਿਖਾਉਣੀ। ਆ ਬੱਚਾ ਵਿਖਾ ਦੇ ਇਹਦੇ ਮਗਰ।
ਲੋੜ ਹੀ ਨਹੀਂ ਯਾਰ, ਪੈਗ ਲਾ ਕੇ ਕਰਨਾ ਵੀ ਕੀ ਰੱਬ।
ਚੁੱਪ ਯਾਰ। ਬੂਥੀ ਬਾਥੀ ਵਿਖਾਈ ਸੋਹਣੀ, ਬਹੁਤ ਸ਼ੌਕੀਨ ਬਰੀਕ ਝੋਟੀ ਹੈ ਬਾਈ ਜੀ, ਦੂਜਾ ਸੂਆ।
ਚੱਲੀ ਜਾਂਦੇ।
ਆ ਬੱਚਾ ਵਿਖਾਈ ਜੋਤੀ ਦਾ, ਆ ਕਾਲਾ ਜਿਹਾ ਬੱਚਾ। ਤਿੰਨ ਨੰਬਰ ਤੇ ਬਾਈ ਜੀ ਆਹ ਝੋਟੀ ਪਿਓਰ ਮੋਹਰਾ ਨਸਲ ਦੀ, ਸੀਲ ਠੰਡੀ ਦਾ ਆਏ ਆ ਵੀ ਗਾਈਆਂ ਨੂੰ ਭਲਾ ਐ ਪਿੱਛੋਂ ਦੀ ਬਹਿ ਕੇ ਚੋਲੋ, ਭਲਾ ਦੋਨੇ ਪਾਸੇ ਬਹਿ ਕੇ ਚੋਲੋ। ਥਣ ਥੁਣ ਦੇਖ ਸਕਦੇ ਹੋ, ਆਹ ਥੋੜਾ ਜਿਹਾ ਮਗਰਲੀ ਪਛਾੜੀ ਲੱਗਦੀ ਹੋਊਗੀ ਵੀ ਨੇੜੇ ਆ, ਪਸਮਾ ਦੇ ਵਿੱਚ ਗੱਡ ਗੱਡ ਦੀ ਦੂਰੀ ਤੇ ਥਣ ਕਰ ਲੈਂਦੀ ਆ ਝੋਟੀ। ਪਿਓਰ ਮੋਹਰਾ ਦੀ, ਪਿਓਰ ਮੋਹਰਾ ਜਮਾਂ ਜੈਡ ਬਲੈਕ ਆ, ਪੂਛ ਇੱਕ ਵੀ ਚਿੱਟਾ ਵਾਲ ਨਹੀਂ। ਤੇ ਆਹ ਸਿੰਗੀ ਪਿੱਠ ਪੁੜਾ ਦਿਖਾ ਦੇ ਝੋਟੀ ਦਾ, ਤੇ ਸਿੰਗੀ ਦਿਖਾਈ ਕਿੰਨੀ ਸ਼ੌਕੀਨ ਆ। ਬੂਥੀ ਦੇਖ ਸਕਦੇ ਹੋ ਜੀ, ਬਹੁਤ ਸ਼ੌਕੀਨ, ਸੀਲ ਠੰਡੀ ਆ, ਘਰੇ ਚੋਣ ਵਾਲੀ ਆ। ਦੇਖੋ ਸਿੰਗ ਕਿੰਨਾ, ਤਿੰਨ ਉਂਗਲਾਂ ਨਾਲ ਢੱਕਿਆ ਜਾਂਦਾ ਜੀ ਸਿੰਗ। ਆਹ ਕੱਟੀ ਇਹਦੇ ਮਗਰ ਹੈ। ਆਹ ਕੱਟੀ ਬਾਈ ਜੀ ਇਹਦੀ, ਇਸ ਝੋਟੀ ਦੀ, ਇਹ ਵੀ ਪਿਓਰ ਮੋਹਰਾ ਦੀ ਹੈ, ਇਹਦੇ ਵੀ ਇੱਕ ਵੀ ਚਿੱਟਾ ਵਾਲ ਨਹੀਂ ਹੈਗਾ। ਤੇ ਇਸ ਝੋਟੀ ਕੋਲੇ ਛੇ ਕਿਲੋ ਦੁੱਧ ਇਸ ਟਾਈਮ ਤਿਆਰ ਹੈ। ਦੁੱਧ ਤਾਂ ਸੱਤ ਕਿਲੋ ਹੈ, ਛੇ ਕਿਲੋ ਕਹਿ ਕੇ ਦੇਵਾਂਗੇ। ਇੱਕ ਮਹੀਨਾ ਤੇ ਦਸ ਦਿਨਾਂ ਦੀ ਇਹ ਝੋਟੀ ਬਾਈ ਬਣੀ ਹੋਈ ਆ। ਅੜ ਪਿੱਛੇ
ਯਾਰ ਤੂੰ ਰੱਬ ਇਹਦਾ ਨੇੜੇ ਹੀ ਨਾ ਕਰ ਗੱਲ ਕੋਈ। ਹੋਰ ਭੈਣ ਚੋਦ ਦਾ ਕੰਮ
ਲੈ ਚਲਾ ਕੇ ਆ ਜਾ, ਆ ਜਾ, ਆ ਜਾ, ਆ ਜਾ।
ਉਹ ਪਾਸਾ ਦੇ
ਆ ਫੜੋ।
ਅੱਛਾ ਅੱਛਾ, ਇਧਰ ਆ। ਇਹ ਆ।
ਓਲੀ ਚੱਲ ਆ ਜਾ,
ਪਰ ਇਹਨੂੰ ਕਹੋ ਲੈ ਉੱਧਰ ਜਾ ਵੜਾ ਇੱਧਰ।
ਇੱਕ ਮੈਨੂੰ ਕਿੱਥੋਂ ਕਰਕੇ ਦਿੱਤਾ ਪਤਾ ਨਹੀਂ।
ਪਾਣੀ ਲਿਆ ਦੇ ਪੁੱਤ ਗਲਾਸ।
ਆ ਤਾਂ ਜਦੋਂ ਇੱਥੇ ਰੱਖਿਆ ਨਾ, ਥੱਲੇ ਡਿੱਗਾ ਜਾਂਦਾ ਸੀ। ਮੈਂ ਤਾਂ ਚੱਕ ਫੜਾਤਾ ਫੇਰ।
ਆ ਆ। ਸੀਲ ਠੰਡੀ ਦਾ ਬਾਈ ਜੀ ਇੰਨੀ ਆ ਝੋਟੀ ਵੀ ਭਲਾ ਬੱਚਾ ਚੋਲੇ ਇਹਨੂੰ, ਭਲਾ ਚੋਲੇ ਬੁੜੀ, ਭਾਵੇਂ ਚੋਲੇ ਬੰਦਾ। ਇੰਨੀ ਪੋਲੀ ਧਾਰ ਹੈ, ਬਰੀਕ ਮੋਟੀ ਧਾਰ ਹੈ, ਕੋਈ ਭੂਰ ਛਿੱਟਾ ਨਹੀਂ ਕਿਸੇ ਝੋਟੀ ਦੇ। ਚਵਾਈਆਂ ਦੀਆਂ ਖਰੀਆਂ। ਆ ਚਾਰ ਨੰਬਰ ਦੇ ਬਾਈ ਜੀ ਤੀਜਾ ਸੂਆ ਝੋਟੀ ਹੈ, ਦੁੱਧ ਇਹਦੇ ਕੋਲੇ ਅੱਠ ਕਿਲੋ। ਸਿੰਗੀ ਸੁੰਗੀ ਚੰਗੀ ਹੈ, ਰਲਦਾ ਮਿਲਦਾ ਸਿੰਗ ਹੈ ਜੀ। ਸੂਈ ਥੋੜੇ ਚਿਰ ਦੀ ਆ, ਤਿੰਨ ਕੁ ਮਹੀਨੇ ਦੀ ਸੂਈ ਆ। ਬੱਚਾ ਵਿਖਾ ਦੀ ਜਰਾ, ਆ ਛੋਟਾ ਜਿਹਾ ਬੱਚਾ ਜੀ ਇਹਦਾ, ਕੱਟਾ ਮਗਰ ਹੈ। ਇਹ ਦੋਵੇਂ ਟਾਈਮ ਪਹਾੜੇ ਲੱਗਦੀ ਆ। ਤੋਰ ਕੇ ਵਿਖਾ ਦਿੰਨੇ ਆ। ਥਣ ਥੁਣ ਬਹੁਤ ਚੰਗਾ, ਮੁੱਠੀ ਵਾਲਾ ਥਣ ਹੈ, ਧਾਰ ਦੀ ਇੱਕ ਨੰਬਰ ਹੈ, ਕੋਈ ਭੂਰ ਛਿੱਟਾ ਨਹੀਂ, ਮੋਟੀ ਧਾਰ ਹੈ, ਪੋਲੀ। ਕੱਦ ਕਾਠੀ ਦੀ ਵੀ ਝੋਟੀ ਬਹੁਤ ਚੰਗੀ ਹੈ ਜੀ, ਵੱਡੇ ਕੱਦ ਦੀ ਹੈ, ਪਿੱਠ ਪੁੜਾ ਬੜਾ ਚੰਗਾ ਲੱਗਿਆ ਹੋਇਆ। ਆ ਜਾ। ਗੋਲ ਸਿੰਗ ਹੈ ਜੀ, ਰਲਦਾ ਮਿਲਦਾ, ਥੋੜਾ ਜਿਹਾ ਖੁੱਲਾ ਹੈ। ਤੀਜਾ ਸੂਆ ਮੈਂ। ਇਹ ਪੰਜ ਜਾਨਵਰ ਜ਼ਿਲ੍ਹੇ ਫਰੀਦਕੋਟ ਦੇ ਪਿੰਡ ਬਹਿਬਲ ਕਲਾਂ ਦੇ ਵਿੱਚ ਸੇਲ ਹੈ ਜੀ। ਕੰਟੈਕਟ ਨੰਬਰ ਬਾਹਠ ਅੱਠ ਸੌ ਤਿੰਨ ਸੱਤਰ ਸੱਤ ਸੌ ਵੀਹ ਤੇ ਕੰਟੈਕਟ ਕਰਕੇ ਤੁਸੀਂ ਇਹਨਾਂ ਮੱਝਾਂ ਬਾਰੇ, ਝੋਟੀਆਂ ਬਾਰੇ ਜਾਣਕਾਰੀ ਲੈ ਸਕਦੇ ਹੋ। ਧੰਨਵਾਦ।